ਤਾਂ ਉੱਥੇ ਸੰਤ ਮਹਾਰਾਜ ਦੀ ਭੈਣ ਨੇ ਸੰਤ ਮਹਾਰਾਜ ਨੂੰ ਮਿਲਣਾ ਕੀਤਾ। ਉਹਨਾਂ ਦਾ ਪੁੱਤਰ ਸੀ ਧਿਆਨ ਸਿੰਘ, ਜੋ ਸੰਤ ਮਹਾਰਾਜ ਦਾ ਭਾਣਜਾ ਲੱਗਦਾ ਸੀ। ਉਹਨੂੰ ਨਾਲ ਲੈ ਕੇ ਉਹ ਆਏ, ਕਹਿੰਦੇ ਵੀ ਇੱਥੇ ਜਿੰਨੇ ਦਿਨ ਵੀ ਸੰਤ ਮਹਾਰਾਜ ਰਹਿਣਗੇ, ਤਾਂ ਉਹਨੇ ਇਸ਼ਾਰਾ ਕੀਤਾ ਸੰਤ ਮਹਾਰਾਜ ਜੀ ਨੇ ਆਪਦੇ ਭਾਣਜੇ ਨੂੰ, ਕਹਿੰਦੇ ਤੂੰ ਇੱਥੇ ਸੇਵਾ ਕਰੀ, ਕਹਿੰਦੇ ਓਨੇ ਦਿਨ। ਤਾਂ ਸੰਤ ਮਹਾਰਾਜ ਜੀ ਨੇ ਉੱਥੇ ਜਦੋਂ ਦੀਵਾਨ ਦੀ ਤਿਆਰੀ ਹੋ ਗਈ, ਜਿਵੇਂ ਗ੍ਰੰਥੀ ਸਿੰਘ ਸਜੇ ਹੋਏ ਨੇ, ਪਾਠ ਕਰ ਰਹੇ ਨੇ, ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਹੈ, ਇਸੇ ਤਰ੍ਹਾਂ ਸੰਤ ਮਹਾਰਾਜ ਆ ਕੇ ਸਜ ਜਾਂਦੇ ਨੇ। ਚੌਰ ਸਾਹਿਬ ਹੱਥ ਦੇ ਵਿੱਚ ਹੈ। ਚੌਰ ਸਾਹਿਬ ਕਰਦੇ ਕਰਦੇ ਸੰਤ ਮਹਾਰਾਜ ਨੇ ਉੱਥੇ ਧਾਰਨਾ ਕੀ ਪੜ੍ਹੀ ਸੀ, ਪੜ੍ਹਿਓ ਬੜੇ ਪਿਆਰ ਦੇ ਨਾਲ ਭਾਈ। ਉਹ ਕਿਤੇ ਭੁੱਲ ਨਾ ਜਾਈਂ ਤੂੰ ਮਨਾ ਨਾਮ ਨੂੰ, ਮੋਤੀਆਂ ਦੇ ਮੰਦਰ ਦੇਖ ਕੇ, ਕਿਤੇ ਭੁੱਲ ਨਾ ਜਾਈਂ ਮਨਾ ਨਾਮ ਨੂੰ, ਮੋਤੀਆਂ ਦੇ ਮੰਦਰ ਦੇਖ ਕੇ, ਭੁੱਲ ਕਿਤੇ ਭੁੱਲ ਨਾ।